ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਾਰਿਆਂ ਦਾ ਸਵਾਗਤ ਆ। ਤੇ ਦੋਸਤੋ, ਕੱਲ੍ਹ ਨੂੰ ਗੁਰੂ ਸਾਹਿਬ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਆ। ਤੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਕੈਰੋਂ ਪਿੰਡ ਵਿਖੇ ਨਗਰ ਕੀਰਤਨ ਸਜਾਏ ਗਏ ਨੇ ਔਰ ਇਹ ਨਗਰ ਕੀਰਤਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਰੇ ਪਿੰਡ ਦੇ ਵਿੱਚ ਘੁੰਮਣਗੇ। ਮਹਾਰਾਜ ਬਾਬਾ ਜੀ, ਔਰ ਇਹ ਖਾਲਸੇ ਦਾ ਜਲੌ ਆ, ਪੰਜ ਪਿਆਰੇ ਅਗਵਾਈ ਕਰ ਰਹੇ ਆ ਨਗਰ ਕੀਰਤਨ ਦੀ। ਔਰ ਇਹ ਖੂਬਸੂਰਤ ਨਜ਼ਾਰਾ, ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ। ਇੱਥੋਂ ਫਿਰ ਇਹ ਨਗਰ ਕੀਰਤਨ ਜਿਹੜੇ ਗੁਰਦੁਆਰਾ ਸਾਹਿਬ ਤੋਂ ਆਰੰਭ ਕਰਨਗੇ ਆਪਣੀ ਯਾਤਰਾ ਔਰ ਇਹ ਸ਼ਾਮ ਦੇ 7 ਵਜੇ ਤੱਕ ਸਾਰੇ ਨਗਰ 'ਚ ਘੁੰਮਣਾ। ਬਹੁਤ ਹੀ ਖੂਬਸੂਰਤ ਨਜ਼ਾਰਾ। ਖਾਲਸੇ ਦਾ ਜਾਹੋ ਜਲਾਲ।
ਵਾਹਿਗੁਰੂ, ਵਾਹਿਗੁਰੂ।
ਨਗਰ ਕੀਰਤਨ ਆਰੰਭ ਹੋ ਗਿਆ। ਇਹਨਾਂ ਨੇ ਮਿਹਰ ਕਰਿਓ। ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਔਰ ਇਹ ਨਗਰ ਕੀਰਤਨ ਜਿਹੜਾ ਪਿੰਡ ਦੇ ਵਿੱਚ ਐਂਟਰ ਹੋ ਜਾਣਾ।
ਵਾਹਿਗੁਰੂ, ਵਾਹਿਗੁਰੂ।
ਬੜਾ ਲੰਮਾ ਦੂਰ ਤੱਕ ਸਜਿਆ, ਲੋਕਾਂ ਨੇ, ਸੰਗਤਾਂ ਨੇ ਆ ਕੇ।
ਕੀ ਹਾਲ ਆ?
ਗੁਰਦੁਆਰਾ ਸਾਹਿਬ ਸੱਚੀਆਂ ਮਾਈਆਂ। ਹੁਣ ਇੱਥੇ ਚੌਂਕ ਪੈਂਦਾ। ਇਹ ਨਗਰ ਕੀਰਤਨ ਆ ਰਿਹਾ। ਤੇ ਜਿਹੜਾ ਤੇ ਨਗਰ ਕੀਰਤਨ ਨੂੰ ਰੋਕ ਕੇ ਚਾਹ ਪਾਣੀ ਛਕਾਇਆ ਜਾਊ। ਉਹਨਾਂ ਦੀ ਆਮਦ ਦਾ ਇੰਤਜ਼ਾਰ ਬੇਸਬਰੀ ਨਾਲ। ਔਰ ਇਹ ਮੇਰੇ ਪਿਆਰੇ ਮਿੱਤਰ ਨੀਟੂ, ਕਾਂਗਰਸ ਦੇ ਕਾਰਿਆਕਰਤਾ, ਇਹਨਾਂ ਦਾ ਘਰ ਆ। ਔਰ ਇਹ ਨਗਰ ਕੀਰਤਨ ਲਗਭਗ ਪਹੁੰਚ ਗਿਆ। ਪਹੁੰਚ ਗਿਆ ਚੌਕ ਦੇ ਵਿੱਚ ਨਗਰ ਕੀਰਤਨ। ਬਾਬਾ ਅਵਸਥਾ ਸਿੰਘ ਜੀ। ਤੇ ਬੱਚੇ।
ਇਹ ਡੇਰਾ ਗੁਰੂ ਮੰਦਿਰ ਦੇਖ ਸਕਦੇ ਜੀ, ਬੜਾ ਪਿਆਰਾ ਦ੍ਰਿਸ਼, ਬਹੁਤ ਪਿਆਰਾ।
ਗੁਰੂ ਘਰ ਦੀਆਂ ਨਨਕਾ ਝੂਠਿਆ ਰੋਕਾ ਪਾਪੀਆ, ਫਿਰ ਪੁੱਟੀ ਜ਼ਬਾਨ ਮੁਗਲਾਂ ਪਾਪੀਆਂ ਦੀ, ਫਿਰ ਪੁੱਟੀ ਚੱਕੀ ਪਾਪੀ ਦੀ, ਜਿਹਨੇ ਗੁਰੂ ਅਰਜਨ ਦੇਵ ਨੂੰ ਤੱਤੀ ਲੋਅ ਤੇ ਬਿਠਾਇਆ ਸੀ। ਫਿਰ ਪੁੱਟੀ ਦੌਂਦੀ ਪਾਪੀ ਦੀ, ਜਿਹਨੇ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ। ਫਿਰ ਪੁੱਟੀ ਸੁੱਚੇ ਝੂਠੇ ਨੰਗ ਦੀ, ਜਿਹਨੇ ਆਖਿਆ ਰੱਬ ਦੀਆਂ ਦੁਨੀਆ ਦੇ ਵਿੱਚ ਕਿੱਥੇ ਹੁੰਦੇ ਆ, ਉਹ ਆਖ ਕੇ ਲੀਹਾਂ ਤੇ ਚਿਣਵਾਇਆ ਸੀ। ਫਿਰ ਪੁੱਟੀ ਲੰਮੇ ਪਾਪੀ ਦੀ, ਜਿਹਨੇ ਗੁਰੂ ਤੇਗ ਬਹਾਦਰ ਦਾ ਸੀਸ ਕਟਾਇਆ ਸੀ। ਫਿਰ ਪੁੱਟੀ ਬਾਈ ਧਾਰ ਕੇ ਸੂਬਿਆਂ ਦੀ, ਝੂਠਿਆਂ ਦੀ, ਜਿਹਨੇ ਗੁਰੂ ਗੋਬਿੰਦ ਸਿੰਘ ਨਾਲ ਮੱਥਾ ਲਾਇਆ ਸੀ। ਫਿਰ ਪੁੱਟੀ ਕੌਮ ਦੀ ਚਿੱਟੇ ਉਡਾਰੀ ਦੀ, ਜਿਹਨੇ ਹਰਿਮੰਦਰ ਸਾਹਿਬ ਦੇ ਤੋਪਾਂ ਨਾਲ ਹਮਲਾ ਕਰਾਇਆ ਸੀ। ਫਿਰ ਪੁੱਟੀ ਮੱਥੇ ਰੰਗਣ ਦੀ, ਜਿਹਨੇ ਦਰਬਾਰ 'ਚ ਮੰਜਾ ਡਾਹਿਆ ਸੀ। ਫਿਰ ਪੁੱਟੀ ਬਚਨੇ ਅੰਮ੍ਰਿਤਧਾਰੀ ਦੀ, ਜਿਹਨੇ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਹੋ ਕੇ ਬੈਠਣਾ ਚਾਹਿਆ ਸੀ। ਫਿਰ ਪੁੱਟੀ ਲੰਡੀ ਇੰਦਰਾ ਕੁੱਤੀ ਦੀ, ਜਿਹਨੇ ਅਕਾਲ ਤਖਤ ਨੂੰ ਢਾਉਣ ਦਾ ਹੁਕਮ ਸੁਣਾਇਆ ਸੀ। ਫਿਰ ਪੁੱਟੀ ਵੈਦੇ ਦੀ, ਜਿਹਨੇ ਅਕਾਲ ਤਖਤ ਤੇ ਤੋਪਾਂ ਨਾਲ ਹਮਲਾ ਕਰਾਇਆ ਸੀ। ਫਿਰ ਪੁੱਟੀ ਉਹਨਾਂ ਅਫਸਰਾਂ ਦੀ, ਜਿਹਨੇ ਭਾਖੜੇ ਦਾ ਫੱਟਾ ਚੁਕਾਇਆ ਸੀ। ਹੁਣ ਜੱਟ ਪੁੱਟਾਂਗੇ ਲੁਧਿਆਣਾ ਵਾਲੇ ਵਿਚਾਰੇ ਦੀ, ਜਿਹਨੇ ਗੁਰੂ ਗ੍ਰੰਥ ਸਾਹਿਬ ਜਲਾਉਣਾ ਚਾਹਿਆ ਸੀ। ਜੱਟ ਪੁੱਟਾਂਗੇ ਝੂਠੇ ਫੱਟੇ ਵਾਲੇ ਦੀ, ਜਿਹਨੇ ਗੁਰੂ ਗੋਬਿੰਦ ਸਿੰਘ ਬਣਨਾ ਚਾਹਿਆ ਸੀ।
ਨਾਨਕ ਲਈ ਧਿਆਇ, ਸ੍ਰੀ ਗੁਰੂ ਨਾਨਕ ਲਈ ਧਿਆਇ, ਨਾਨਕ ਲਈ ਧਿਆਇ, ਸ੍ਰੀ ਗੁਰੂ ਨਾਨਕ ਲਈ ਧਿਆਇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ, ਪਾਤਸ਼ਾਹ ਸ੍ਰੀ ਗੁਰੂ ਗੋਬਿੰਦ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ, ਪਾਤਸ਼ਾਹ ਸ੍ਰੀ ਗੁਰੂ ਗੋਬਿੰਦ।
ਸਭ ਥਾਈਂ ਹੋਏ ਸਹਾਇ, ਸ੍ਰੀ ਗੁਰੂ ਨਾਨਕ ਲਈ ਧਿਆਇ, ਗੁਰੂ ਨਾਨਕ ਲਈ ਧਿਆਇ, ਸ੍ਰੀ ਗੁਰੂ ਨਾਨਕ ਲਈ ਧਿਆਇ।
ਨਾਨਕ ਲਈ ਧਿਆਇ, ਸ੍ਰੀ ਗੁਰੂ ਨਾਨਕ ਲਈ ਧਿਆਇ, ਨਾਨਕ ਲਈ ਧਿਆਇ, ਸ੍ਰੀ ਗੁਰੂ ਨਾਨਕ ਲਈ ਧਿਆਇ।
ਸ੍ਰੀ ਗੁਰੂ ਨਾਨਕ ਲਈ ਧਿਆਇ, ਗੁਰੂ ਨਾਨਕ ਲਈ ਧਿਆਇ, ਸ੍ਰੀ ਗੁਰੂ ਨਾਨਕ ਲਈ ਧਿਆਇ।
ਨਾਨਕ ਲਈ ਧਿਆਇ, ਸ੍ਰੀ ਗੁਰੂ ਨਾਨਕ ਲਈ ਧਿਆਇ, ਨਾਨਕ ਲਈ ਧਿਆਇ, ਸ੍ਰੀ ਗੁਰੂ ਨਾਨਕ ਲਈ ਧਿਆਇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤੂੰ ਬੇਅੰਤ ਕੋ ਵਿਰਲਾ ਜਾਣੈ। ਪਛਾਣੈ। ਗੁਰ ਪ੍ਰਸਾਦ ਕਾ
ਪਾਇਆ ਸੰਗਤਾਂ ਨੇ ਗਲੀਆਂ 'ਚ ਫੇਰਾ।
ਬਾਬਾ ਨਾਨਕਾ ਜਨਮ ਦਿਨ ਤੇਰਾ, ਪਾਇਆ ਸੰਗਤਾਂ ਨੇ ਗਲੀਆਂ 'ਚ ਫੇਰਾ। ਬਾਬਾ ਨਾਨਕਾ ਜਨਮ ਦਿਨ ਤੇਰਾ, ਪਾਇਆ ਸੰਗਤਾਂ ਨੇ ਗਲੀਆਂ 'ਚ ਫੇਰਾ।
ਬਾਬਾ ਨਾਨਕ
ਵਾਹਿਗੁਰੂ, ਗੁਰੂ ਨਾਨਕ ਪਾਤਸ਼ਾਹ ਚੜ੍ਹਦੀਆਂ ਕਲਾਂ ਕਰੇ, ਇਸੇ ਤਰ੍ਹਾਂ
ਨੇ ਗਲੀਆਂ 'ਚ ਫੇਰਾ। ਬਾਬਾ ਨਾਨਕਾ ਜਨਮ ਦਿਨ ਤੇਰਾ, ਪਾਇਆ ਸੰਗਤਾਂ ਨੇ ਗਲੀਆਂ 'ਚ ਫੇਰਾ।
ਬਾਬਾ ਨਾਨਕਾ ਜਨਮ ਦਿਨ ਤੇਰਾ, ਪਾਇਆ ਸੰਗਤਾਂ ਨੇ ਗਲੀਆਂ 'ਚ ਫੇਰਾ। ਬਾਬਾ ਨਾਨਕਾ ਜਨਮ ਦਿਨ ਤੇਰਾ, ਪਾਇਆ ਸੰਗਤਾਂ ਨੇ ਗਲੀਆਂ 'ਚ ਫੇਰਾ।
ਸਾਡੇ ਗੁਰਾਂ ਦਾ ਜਨਮ ਦਿਨ ਆਇਆ, ਸੰਗਤ ਵਧਾਈ ਸਭ ਨੂੰ। ਸਾਡੇ ਗੁਰਾਂ ਦਾ ਜਨਮ ਦਿਨ ਆਇਆ, ਸੰਗਤ ਵਧਾਈ ਸਭ ਨੂੰ। ਗੁਰਾਂ ਦਾ ਜਨਮ ਦਿਨ ਆਇਆ, ਸੰਗਤ ਵਧਾਈ ਸਭ ਨੂੰ। ਸਾਡੇ ਗੁਰਾਂ ਦਾ ਜਨਮ ਦਿਨ ਆਇਆ, ਸੰਗਤ ਵਧਾਈ ਸਭ ਨੂੰ। ਸਤਿਨਾਮ ਸ੍ਰੀ ਵਾਹਿਗੁਰੂ।
ਦੋਸਤੋ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਦਾ ਨਗਰ ਕੀਰਤਨ, ਉਹਦਾ ਭਰਪੂਰ ਨਜ਼ਾਰਾ। ਤੇ ਮੈਂ ਆਪਣੇ ਚੈਨਲ ਝੰਗ ਦੀ ਰਾਹ ਤੇ ਤੁਹਾਨੂੰ ਇਹ ਸਾਰਾ ਕੁਝ ਵਿਖਾ ਪਾਇਆ ਕਿ ਕੈਰੋਂ ਪਿੰਡ ਦੇ ਵਿੱਚ ਸਾਰਾ ਦਿਨ ਹੀ ਚੱਲਣਾ ਨਗਰ ਕੀਰਤਨ। ਤੇ ਦੋਸਤੋ, ਸਮੂਹ ਸੰਸਾਰ ਨੂੰ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਵਸਦੇ ਆ, ਮੇਰੇ ਵੱਲੋਂ ਬਹੁਤ ਸਾਰੀਆਂ ਵਧਾਈਆਂ ਇਸ ਗੁਰਪੁਰਬ ਦੀਆਂ। ਔਰ ਬਾਬੇ ਨਾਨਕ ਦਾ ਜਿਹੜਾ ਸੰਦੇਸ਼ ਆ, ਉਹ ਘਰ ਘਰ ਪਹੁੰਚੇ, ਇਹੋ ਹੀ ਮੈਂ ਕਾਮਨਾ ਕਰਦਾ। 500 ਸਾਲ, 550 ਸਾਲ ਪਹਿਲਾਂ ਸਾਨੂੰ ਜਹਾਲਤ ਦੇ ਵਿੱਚੋਂ ਬਾਬਾ ਗੁਰੂ ਨਾਨਕ ਦੇਵ ਜੀ ਨੇ ਬਾਂਹ ਫੜ ਕੇ ਬਾਹਰ ਕੱਢਿਆ ਸੀ। ਤੇ ਆਓ ਅੱਜ ਬਾਬੇ ਨਾਨਕ ਦੇ ਇਸ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਆਪਸ ਵਿੱਚ ਸਾਂਝਾ ਕਰੀਏ। ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।